ਕਿਉਂਕਿ ਕਲੱਬ ਦੇ ਵਿੱਚ ਵੀ ਬਹੁਤ ਸਾਰੇ ਦੂਜੀਆਂ ਪਾਰਟੀਆਂ ਦੇ ਸਪੋਰਟਰ ਹੋਣਗੇ, ਵਰਕਰ ਹੋਣਗੇ। ਸੋ ਇਹ ਰਾਜਨੀਤੀ ਵਾਸਤੇ ਆਪਾਂ ਕਦੇ ਫੇਰ ਹੋਰ ਸਟੇਜ ਲਾ ਲਾਂਗੇ। ਵਧਾਈ ਤੁਹਾਨੂੰ ਮੈਂ ਇਸ ਗੱਲ ਦੀ ਦੇਣੀ ਚਾਹੂੰਗਾ ਕਿ ਬਰਨਾਲੇ ਵਾਲਿਆਂ ਨੂੰ ਜਦੋਂ ਆਵਾਜ਼ ਮਾਰੀ, ਤੁਸੀਂ ਦਿਲ ਖੋਲ ਕੇ ਸਾਥ ਦਿੱਤਾ। ਇਸ ਵਾਰ ਵੀ ਤਿੰਨੇ ਦੀਆਂ ਤਿੰਨੇ ਸੀਟਾਂ ਭਦੌੜ, ਮਹਿਲ ਕਲਾਂ ਤੇ ਬਰਨਾਲਾ aam aadmi party ਨੂੰ ਤੁਸੀਂ ਦਿੱਤੀਆਂ। ਪੰਜਾਬ ਚੋਂ ਸਭ ਤੋਂ ਵੱਧ ਵੋਟਾਂ ਨਾਲ ਤੁਸੀਂ ਜਿਤਾਇਆ। ਇੱਥੋਂ ਇਹ ਸਿੱਧ ਹੁੰਦਾ ਕਿ ਤੁਸੀਂ ਇਨਕਲਾਬ ਦੇ ਹਮਾਇਤੀ ਹੋ। ਆਮ ਘਰਾਂ ਦੇ ਧੀਆਂ ਪੁੱਤ ਜਿੱਤ ਗਏ। ਭਦੌੜ ਤੋਂ ਬੇਰੁਜ਼ਗਾਰ ਲਾਈਨਮੈਨ ਯੂਨੀਅਨ ਦਾ ਲੀਡਰ ਪਿਰਮਲ ਐਮਐਲਏ ਬਣ ਗਿਆ। ਕੁਲਵੰਤ ਪੰਡੋਰੀ ਆਮ ਘਰਾਂ ਦਾ ਮੁੰਡਾ ਹੈ, ਮਹਿਲ ਕਲਾਂ ਤੋਂ ਐਮਐਲਏ ਬਣ ਗਿਆ। ਸਤਾਈ ਸਾਲ ਦੀ ਕੁੜੀ ਰੁਪਿੰਦਰ ਰੂਬੀ, ਜਿਹੜੀ ਹਜੇ ਪੜ੍ਹਦੀ ਹੈ, ਸਟੂਡੈਂਟ ਹੈ, ਬਠਿੰਡਾ ਦਿਹਾਤੀ ਤੋਂ ਐਮਐਲਏ ਬਣ ਗਈ। ਟੈਕਸੀ ਡਰਾਈਵਰ ਜਿਹੜਾ ਟੈਕਸੀ ਚਲਾ ਕੇ ਗੁਜ਼ਾਰਾ ਕਰਦਾ ਹੈ, ਰੋਪੜ ਤੋਂ ਅਮਰਜੀਤ ਐਮਐਲਏ ਬਣ ਗਿਆ। ਦੁੱਧ ਦਾ ਕੰਮ ਕਰਨ ਵਾਲਾ, ਦੁੱਧ ਪਾ ਕੇ ਗੁਜ਼ਾਰਾ ਕਰਨ ਵਾਲਾ ਜੈ ਕਿਸ਼ਨ ਗੜ੍ਹਸ਼ੰਕਰ ਤੋਂ ਐਮਐਲਏ ਬਣ ਗਿਆ। ਆਮ ਘਰਾਂ ਦੇ ਧੀਆਂ ਪੁੱਤਾਂ ਨੂੰ ਤੁਸੀਂ ਵਿਧਾਨ ਸਭਾ 'ਚ ਭੇਜਿਆ, ਇਹ ਗੱਲ ਬਹੁਤ ਜ਼ਿਆਦਾ ਵੱਡੀ ਹੈ। ਮੈਂ ਪਹਿਲਾਂ ਵੀ ਕਹਿੰਦਾ ਰਿਹਾ ਸੀ ਲੀਡਰਾਂ ਨੂੰ ਕਿ ਲੋਕਤੰਤਰ 'ਚ ਲੋਕ ਵੱਡੇ ਹੁੰਦੇ ਨੇ, ਲੀਡਰ ਵੱਡੇ ਨਹੀਂ ਹੁੰਦੇ। ਮੰਨੇ ਹੀ ਨਹੀਂ, ਕਹਿੰਦੇ ਨਹੀਂ ਅਸੀਂ ਵੱਡੇ ਹੁੰਦੇ ਆ। ਦੇਖੋ ਫਿਰ ਪਹਿਲੀ ਵਾਰ ਹੋਇਆ ਕਿ ਤਿੰਨ ਸਾਲ ਦੀ ਪੁਰਾਣੀ ਪਾਰਟੀ, ਤਿੰਨ ਸਾਲ ਪੁਰਾਣੀ ਪਾਰਟੀ ਮੁੱਖ ਵਿਰੋਧੀ ਧਿਰ ਦੇ ਤੌਰ ਤੇ ਆਈ ਹੈ। ਤੁਸੀਂ ਸਾਡੀ ਡਿਊਟੀ ਲਾਈ ਹੈ ਕਿ ਜਾ ਕੇ ਸਰਕਾਰ ਦੇ ਕੰਮਾਂ ਤੇ ਗੌਰ ਕਰਿਓ, ਕਿਉਂਕਿ ਵਿਰੋਧੀ ਧਿਰ ਦਾ ਇਹ ਕੰਮ ਹੁੰਦਾ ਹੈ ਕਿ ਉਹ ਸਰਕਾਰ ਦੀਆਂ ਅੱਖਾਂ ਤੇ ਸਰਕਾਰ ਦੇ ਕੰਨ ਬੰਦ ਨਾ ਹੋਣ ਦੇਵੇ, ਖੁੱਲੇ ਰਹਿਣੇ ਚਾਹੀਦੇ ਨੇ। ਮੇਰੀ ਡਿਊਟੀ ਤੁਸੀਂ ਦਿੱਲੀ ਲਾਈ ਹੋਈ ਹੈ ਤੇ ਤੁਸੀਂ ਦੱਸ ਦਿਓ ਪਾਰਲੀਮੈਂਟ 'ਚ, ਦੇਸ਼ ਦੀ ਪਾਰਲੀਮੈਂਟ 'ਚ, ਲੋਕ ਸਭਾ 'ਚ ਸਭ ਤੋਂ ਵੱਧ ਲੜਾਕਾ ਕੌਣ ਹੈ ਬਈ? ਹੈ ਰੋਜ਼ ਪੰਗਾ ਪਿਆ ਹੁੰਦਾ ਆਪਣਾ। ਕਿਉਂਕਿ ਤੁਸੀਂ ਮੇਰੇ ਤੇ ਵਿਸ਼ਵਾਸ ਕੀਤਾ, ਤੁਸੀਂ ਮੈਨੂੰ ਉੱਥੇ ਭੇਜਿਆ ਤੇ ਮੇਰਾ ਫਰਜ਼ ਬਣਦਾ ਹੈ ਜਦੋਂ ਕਿਤੇ ਕੋਈ ਵਿਰੋਧੀ, ਲੋਕ ਵਿਰੋਧੀ ਕੋਈ ਕਾਨੂੰਨ ਲਿਆਉਂਦੇ ਨੇ ਜਾਂ ਕੋਈ ਗੱਲ ਕਰਦੇ ਨੇ, ਨਾਲ ਖੜੇ ਹੋ ਕੇ ਅਸੀਂ ਲੜਦੇ ਹਾਂ। ਇਹ ਵਿਰੋਧੀ ਪਾਰਟੀ ਦਾ ਕੰਮ ਹੈ। ਇੱਥੇ ਵੀ ਵਿਧਾਨ ਸਭਾ ਦੇ ਵਿੱਚ ਵਕਤ ਬਹੁਤ ਵੱਡੀ ਚੀਜ਼ ਹੈ। ਮੈਂ ਆਪਣੇ ਭਾਸ਼ਣਾਂ 'ਚ ਵੀ ਕਹਿੰਦਾ ਰਿਹਾ ਕਿ ਵਕਤ ਤੋਂ ਡਰੋ, ਇਹ ਵਕਤ ਰਾਜਿਆਂ ਤੋਂ ਭੀਖ ਮੰਗਾ ਦਿੰਦਾ, ਭਿਖਾਰੀਆਂ ਦੇ ਸਿਰ ਤੇ ਤਾਜ ਟਿਕਾ ਦਿੰਦਾ। ਵਕਤ ਬਹੁਤ ਵੱਡੀ ਚੀਜ਼ ਹੈ। ਮੰਨੇ ਹੀ ਨਹੀਂ, ਕਹਿੰਦੇ ਨਹੀਂ ਨਹੀਂ ਆਇਆ ਕਿਵੇਂ। ਤੇ ਹੁਣ ਦੇਖੋ ਵਕਤ, ਪ੍ਰਕਾਸ਼ ਸਿੰਘ ਬਾਦਲ ਦੀ ਤੇ ਸੁਖਬੀਰ ਬਾਦਲ ਦੀ ਜਿਹੜੀ ਸੀਟ ਹੈ, ਉਹ ਕੁਲਵੰਤ ਪੰਡੋਰੀ ਪਿਰਮਲ ਹੋਰਾਂ ਤੋਂ ਤੀਜੇ ਨੰਬਰ ਤੇ ਪਿੱਛੇ ਬਹਿੰਦੇ ਨੇ, ਮੂਹਰੇ ਇਹ ਬਹਿੰਦੇ ਨੇ ਤੁਹਾਡੇ ਵਾਲੇ। ਇਹ ਆ ਵਕਤ, ਹੰਕਾਰ ਨਹੀਂ ਕਰਨਾ ਚਾਹੀਦਾ। ਆ ਟੀਮਾਂ ਵਾਲੇ ਮੁੰਡੇ ਪਲੇਅਰ ਨੇ, ਇਹਨਾਂ ਨੂੰ ਮੈਂ ਵਧਾਈ ਦੇਵਾਂਗਾ। ਜਿਹੜੇ ਫਸਟ ਆਉਣਗੇ ਵਧਾਈ, ਤੇ ਫਸਟ ਆ ਕੇ ਇੱਕ ਸਲਾਹ ਵੀ ਹੈ, ਹੰਕਾਰ ਨਾ ਕਰਿਓ, ਕਿਉਂਕਿ ਫਸਟ ਆਉਣ ਵਾਲੇ 'ਚ ਸਭ ਤੋਂ ਵੱਡਾ ਯੋਗਦਾਨ ਦੂਜੇ ਤੇ ਤੀਜੇ ਨੰਬਰ ਵਾਲੇ ਦਾ ਹੁੰਦਾ। ਜੇ ਉਹ ਨਾ ਹੁੰਦੇ ਮੁਕਾਬਲੇ ਨਹੀਂ ਹੋਣਾ ਸੀ। ਉਮੀਦਾਂ ਹਰੇਕ ਨੂੰ ਰੱਖਣੀਆਂ ਚਾਹੀਦੀਆਂ ਨੇ। ਆਹ ਟੀਮਾਂ ਟੂਰਨਾਮੈਂਟ ਜਿੱਤਣ ਦੀ ਉਮੀਦ ਨਾਲ ਆਏ ਨੇ, ਪਰ ਕਈ ਵਾਰੀ ਉਮੀਦਾਂ ਪੂਰੀਆਂ ਨਹੀਂ ਹੁੰਦੀਆਂ। ਆਪਾਂ ਵੀ ਪੰਜਾਬ ਦੇ ਵਿੱਚ ਸੋਚਿਆ ਸੀ ਕਿ ਆਪਣੀ ਸ਼ਾਇਦ ਸਰਕਾਰ ਆ ਜਾਊਗੀ, ਸੱਤਰ ਸੀਟਾਂ ਆ ਜਾਣਗੀਆਂ, ਅੱਸੀ ਆ ਜਾਣਗੀਆਂ, ਨੱਬੇ ਵੀ ਆ ਜਾਣਗੀਆਂ, ਪਰ ਉਮੀਦ ਰੱਖਣਾ ਕੋਈ ਮਾੜੀ ਗੱਲ ਨਹੀਂ। ਉਮੀਦਾਂ ਤੇ ਦੁਨੀਆ ਕਾਇਮ ਹੈ। ਜੇ ਤੋਪ ਦਾ ਲਾਇਸੈਂਸ ਮੰਗੋਗੇ ਤਾਂ ਪਿਸਤੌਲ ਦਾ ਮਿਲਦਾ, ਜੇ ਪਹਿਲੀ ਪਿਸਤੌਲ ਦਾ ਮੰਗ ਲਿਆ ਗਲੇਲ ਦਾ ਵੀ ਨਹੀਂ ਦਿੰਦੇ। ਸੋ ਉਮੀਦਾਂ ਤਾਂ ਵੱਡੀਆਂ ਹੀ ਰੱਖਣੀਆਂ ਨੇ। ਮੇਰੀ ਡਿਊਟੀ ਸਾਰੇ ਪੰਜਾਬ 'ਚ ਲੱਗੀ ਹੋਈ ਸੀ, ਕਦੇ ਸਰਦੂਲਗੜ੍ਹ, ਕਦੇ ਮਾਨਸਾ, ਕਦੇ ਗੜ੍ਹਸ਼ੰਕਰ, ਕਦੇ ਬਲਾਚੌਰ, ਨਵਾਂ ਸ਼ਹਿਰ, ਹੁਸ਼ਿਆਰਪੁਰ, ਦਸੂਹਾ, ਪਠਾਨਕੋਟ, ਅੰਮ੍ਰਿਤਸਰ, ਤਰਨਤਾਰਨ, ਜਲਾਲਾਬਾਦ, ਗਿੱਦੜਬਾਹਾ, ਫਰੀਦਕੋਟ, ਮੁਕਤਸਰ, ਜਿੱਥੇ ਵੀ ਮੈਂ ਗਿਆ ਤੁਸੀਂ ਦੇਖਿਆ ਹੋਣਾ ਲਾਈਵ ਬਹੁਤ ਸਾਰਾ ਫੇਸਬੁੱਕਾਂ ਤੇ। ਇਸੇ ਡਿਊਟੀ ਕਰਕੇ ਸ਼ਾਇਦ ਇੱਧਰਲੇ ਪਿੰਡਾਂ 'ਚ ਥੋੜੀ ਜਿਹੀ ਮੇਰੀ ਗੈਰ ਹਾਜ਼ਰੀ ਰਹੀ ਹੈ, ਪਰ ਮੈਨੂੰ ਤੁਹਾਡੇ ਤੇ ਯਕੀਨ ਹੈ। ਆਪਾਂ ਤਾਂ ਸੰਗਰੂਰ ਵਾਲੇ ਆ, ਇੱਕੋ ਪੱਤਣ ਦਾ ਪਾਣੀ ਪੀਂਦੇ ਆ, ਦਾਤੀਆਂ ਕਈਆਂ ਦੀ ਆਪਣੀ ਸਾਂਝ ਹੈ। ਸੋ ਤੁਸੀਂ ਮੈਨੂੰ ਛੁੱਟੀ ਵੀ ਦਿੱਤੀ ਕਿ ਹਾਂ ਤੂੰ ਕੋਈ ਨਹੀਂ ਉੱਧਰ ਜਾ, ਇੱਧਰ ਦੀ ਫਿਕਰ ਨਾ ਕਰ। ਇਸੇ ਕਰਕੇ ਤਾਂ ਹੋ ਗਿਆ ਕੰਮ ਫਿਰ ਕਿ ਮੈਨੂੰ ਮੈਨੂੰ ਤੁਹਾਡੇ ਹੁੰਦੇ ਕੋਈ ਫਿਕਰ ਹੀ ਨਹੀਂ ਸੀ। ਸੋ ਇੱਥੇ ਆ ਤੁਹਾਡੇ ਐਮਪੀ ਆ, ਐਮਐਲਏ ਸਾਹਿਬ ਖੜੇ ਨੇ ਔਰ ਕੰਮ ਕਰਾਂਗੇ। ਤੁਸੀਂ ਇਹ ਦੇਖੋ, ਐਮਪੀ ਕੋਲ ਪੰਜ ਕਰੋੜ ਰੁਪਈਆ ਇੱਕ ਸਾਲ ਦਾ, ਨੌ ਵਿਧਾਨ ਸਭਾ ਹਲਕਿਆਂ 'ਚ ਦੇਣਾ। ਦਿੱਲੀ ਪੂਰਨ ਰਾਜ ਨਹੀਂ ਹੈਗਾ, ਫੁੱਲ ਸਟੇਟ ਨਹੀਂ ਹੈਗੀ, ਪੁਲਿਸ ਕਿਸੇ ਹੋਰ ਦੇ ਕੰਟਰੋਲ 'ਚ ਹੈ, ਐਮਸੀਡੀ ਹੋਰ ਹੈ। ਦਿੱਲੀ ਦੇ ਐਮਐਲਏ ਕੋਲੇ ਚਾਰ ਕਰੋੜ ਹੈ ਇੱਕ ਵਿਧਾਨ ਸਭਾ ਦਾ ਸਾਲ ਦਾ। ਤੇ ਤੁਹਾਨੂੰ ਸੁਣ ਕੇ ਹੈਰਾਨੀ ਹੋਊਗੀ, ਪੰਜਾਬ ਦੇ ਐਮਐਲਏ ਕੋਲੇ ਕਿੰਨੇ ਪੈਸੇ ਨੇ ਇੱਕ ਸਾਲ ਦੇ ਆਪਦੇ ਹਲਕੇ ਚਲਾਉਣ ਵਾਸਤੇ? ਐਮਐਲਏ ਸਾਹਿਬ ਕਿੰਨੇ ਨੇ? ਜ਼ੀਰੋ। ਜ਼ੀਰੋ। ਕਹਿੰਦੇ ਨਾ ਐਮਐਲਏ ਨਾ ਪੈਸੇ ਦੇ ਦੇ ਜੇ ਵਿਰੋਧੀ ਪਾਰਟੀ ਦਾ ਬਣ ਗਿਆ, ਅਸੀਂ ਆਪਦਾ ਹਲਕਾ ਇੰਚਾਰਜ ਲਾਵਾਂਗੇ। ਪਹਿਲਾਂ ਦਰਬਾਰਾ ਸਿੰਘ ਗੁਰੂ ਵੰਡੀ ਗਏ ਲੈ ਪੈਸੇ, ਜਿੱਤੇ ਹੋਇਆ ਮੈਂ ਨਜ਼ਦੀਕ ਸੀ।
ਜਿੱਤੇ ਹੋਏ ਨੂੰ ਕੋਈ ਅਧਿਕਾਰ ਨਹੀਂ। ਇਹ ਮਾਮਲਾ ਵਿਧਾਨ ਸਭਾ 'ਚ ਉਠਾਉਣਾ, ਘੱਟੋ ਘੱਟ ਦਸ ਕਰੋੜ ਰੁਪਏ ਇੱਕ ਐਮਐਲਏ ਨੂੰ ਆਪਦੇ ਵਿਧਾਨ ਸਭਾ ਹਲਕੇ 'ਚ ਲਾਉਣ ਵਾਸਤੇ ਮਿਲਣਾ ਚਾਹੀਦਾ ਸਾਲ। ਆ ਮੰਗਾਂ ਨੇ, ਆ ਪਿੰਡ ਦੇ ਮੁੰਡਿਆਂ ਨੇ ਮੰਗਾਂ ਰੱਖੀਆਂ ਨੇ, ਮੇਰੇ ਕੋਲ ਜਿੰਨੇ ਵੀ ਹੈਗੇ ਨੇ, ਮੈਂ ਤਾਂ ਕਦੇ ਜਵਾਬ ਦਿੱਤਾ ਨਹੀਂ। ਇਹ ਮੰਗਾਂ ਦੇ ਵਿੱਚ ਇੱਕ ਤਾਂ ਪ੍ਰਾਇਮਰੀ ਸਕੂਲ 'ਚ ਬੱਚਿਆਂ ਦੇ ਬੈਠਣ ਲਈ ਫਰਨੀਚਰ ਹੈ, ਮੈਂ ਇਸ ਇਸ ਕੰਮ ਵਾਸਤੇ ਪੈਸੇ ਦੇ ਸਕਦਾ। ਤੁਸੀਂ, ਮੈਂ ਬੇਨਤੀ ਕਰੂੰਗਾ ਕਿ ਇਹਦਾ ਐਸਟੀਮੇਟ ਬਣਾ ਕੇ ਕਿ ਫਰਨੀਚਰ ਕਿੰਨੇ ਕੁ ਦਾ ਹੈ ਨਾ, ਮੈਂ ਮੁੰਡਿਆਂ ਨੂੰ ਬੇਨਤੀ ਕਰਦਾ ਉਹ ਤੁਸੀਂ ਦਿਓ। ਪਾਣੀ ਵਾਲੀ ਟੈਂਕੀ ਜਿਹੜੀ ਮੋਬਾਈਲ ਵਾਟਰ ਟੈਂਕ ਹੈ, ਇਹ ਵੀ ਮੇਰੇ ਅੰਡਰ ਹੀ ਆਉਂਦਾ, ਇਹਦਾ ਵੀ ਤੁਸੀਂ ਉਹ ਸਟੀਲ ਵਾਲੀ ਜਿਹੜੀ ਅੱਜ ਕੱਲ੍ਹ ਨਵੀਆਂ ਚੱਲੀ ਹੈ ਉਹ ਉਹ ਦੇ ਦਿਆਂਗੇ। ਸਟਰੀਟ ਲਾਈਟਾਂ ਦਾ ਤੁਹਾਡਾ ਮਤਾ ਪਹਿਲਾਂ ਵੀ ਆਇਆ ਹੋਇਆ, ਉਹ ਅਸੀਂ ਆਪਣੇ ਵੱਲੋਂ ਪਾ ਚੁੱਕੇ ਹਾਂ। ਪੇਡਾ ਵਾਲੇ ਜਿਹੜੇ ਨੇ ਇਹ ਉਹਨਾਂ ਨੇ ਲਾਉਣੀਆਂ ਨੇ। ਮੈਨੂੰ ਲੱਗਦਾ ਕਿ ਆ ਚੋਣ ਜਾਬਤਾ ਲੱਗਣ ਕਰਕੇ ਰੁਕਿਆ ਹੋਇਆ ਸੀਗਾ, ਮਹੀਨੇ ਡੇਢ ਮਹੀਨੇ 'ਚ ਤੁਹਾਡੇ ਕੋਲ ਸਟਰੀਟ ਲਾਈਟਾਂ ਆ ਜਾਣਗੀਆਂ। ਬਾਕੀ ਬਾਸਕਟਬਾਲ, ਟੇਬਲ ਟੈਨਿਸ, ਇਹ ਕਿੱਟਾਂ ਜਿਹੜੀਆਂ ਨੇ ਬੱਚਿਆਂ ਵਾਸਤੇ, ਇਹ ਤੁਸੀਂ ਇਹਦਾ ਬਿਨਾਂ ਮਤੇ ਤੋਂ ਵੀ ਜਦੋਂ ਮਰਜ਼ੀ ਤੁਸੀਂ ਸੁਣਾ ਆਪਣਾ ਸੰਗਰੂਰ ਆ ਕੇ ਉਹ ਕਰ ਲਿਓ। ਤੇ ਦੂਜਾ ਮਤਾ ਹੈਗਾ ਸਕੂਲ ਦਾ ਵੀ, ਅੱਛਾ ਸਕੂਲ ਦੇ ਵਿੱਚ ਵੀ ਜਿਹੜੀ ਬਾਥਰੂਮਾਂ ਦੀ ਹਾਲਤ ਹੈ, ਖਾਸ ਤੌਰ ਤੇ ਲੜਕੀਆਂ ਵਾਸਤੇ ਜਿਹੜਾ ਉਹਦਾ ਵੀ ਤੁਸੀਂ ਐਸਟੀਮੇਟ ਸਾਨੂੰ ਬਣਾ ਕੇ ਦੇ ਦਿਓ। ਉਹਦੀ ਉਹਦੇ ਨਵਾਂ ਬਣਾਉਣਾ ਨਵਾਂ ਬਣਾ ਲਓ, ਜੇ ਨਵਾਂ ਬਣਾ ਲਾਂਗੇ ਤਾਂ ਜ਼ਿਆਦਾ ਵਧੀਆ ਹੋਊਗਾ, ਅਪਡੇਟ ਕਰ ਲਓ। ਸਕੂਲਾਂ ਵਾਸਤੇ, ਸਿਹਤ ਵਾਸਤੇ ਜਿੰਨੇ ਪੈਸੇ ਹੁੰਦੇ ਨੇ ਅਸੀਂ ਇੱਕ ਮਿੰਟ ਨਹੀਂ ਲਾਉਂਦੇ। ਆ ਤੁਹਾਡਾ ਨਾਲ ਪਿੰਡ ਆ ਠੀਕਰੀ ਵਾਲਾ, ਉੱਥੇ ਸਕੂਲ ਵਾਸਤੇ ਉਹਨਾਂ ਨੇ ਪੈਸੇ ਮੰਗੇ ਸੀ, ਮੁੰਡੇ ਆਏ ਵੀ ਹੋਏ ਨੇ ਠੀਕਰੀ ਵਾਲੇ ਦੇ, ਦਸ ਲੱਖ ਰੁਪਏ ਦਿੱਤਾ, ਕਮਰੇ ਪਾ ਲਏ ਉਹਨਾਂ ਨੇ। ਸ਼ੇਰਪੁਰ ਸਕੂਲ ਵਾਸਤੇ ਵੀਹ ਲੱਖ ਮੰਗਿਆ, ਅਸੀਂ ਦਿੱਤੇ ਹੈ। ਔਰ ਜਿੱਥੇ ਸਕੂਲ ਤੇ ਹਸਪਤਾਲਾਂ ਵਾਸਤੇ, ਡਿਸਪੈਂਸਰੀਆਂ ਵਾਸਤੇ, ਲੋਕਾਂ ਦੀ ਸਿਹਤ ਵਾਸਤੇ ਸਾਡੇ ਵੱਲੋਂ ਕੋਈ ਜਵਾਬ ਨਹੀਂ। ਬਾਕੀ ਘਬਰਾਉਣਾ ਨਹੀਂ, ਹੌਸਲੇ ਨਹੀਂ ਛੱਡਣੇ। ਜੇ ਕੋਈ ਲਾ ਕੇ ਜੇ ਗੱਲ ਕਹੇ ਕਾਂਗਰਸੀ ਜਾਂ ਅਕਾਲੀ ਵਾਲਾ, ਤਾਂ ਇਹ ਗੱਲ ਜ਼ਰੂਰ ਕਹਿ ਦਿਓ ਕਿ bhagwant mann ਐਂ ਕਹਿ ਕੇ ਗਿਆ, ਕਈ ਵਾਰੀ ਗੰਦ ਹੀ ਇੰਨਾ ਜ਼ਿਆਦਾ ਪਿਆ ਹੁੰਦਾ, ਝਾੜੂ ਦੋ ਵਾਰੀ ਫੇਰਨਾ ਪੈਂਦਾ। ਇੱਕ ਤਾਂ ਸਾਫ਼ ਹੋ ਗਏ ਪੱਚੀ ਸਾਲ ਵਾਲੇ, ਪੱਚੀ ਸਾਲ ਵਾਲੇ ਤਾਂ ਸਾਫ਼ ਹੋ ਗਏ। ਅਗਲੀ ਵਾਰ ਉਮੀਦਾਂ ਤੇ ਰਵਾਂਗੇ। ਔਰ ਕੋਈ ਕਮੀਆਂ ਪੇਸ਼ੀਆਂ ਰਹੀਆਂ ਹੋਣਗੀਆਂ ਤਾਂ ਸਾਡੇ ਵੱਲੋਂ ਰਹੀਆਂ ਨੇ, ਤੁਹਾਡੇ ਵੱਲੋਂ ਬਰਨਾਲੇ ਵਾਲਿਆਂ ਵੱਲੋਂ, ਤੁਹਾਡੇ ਵੱਲੋਂ ਮਹਿਲ ਕਲਾਂ ਵਾਲਿਆਂ ਵੱਲੋਂ ਕੋਈ ਕਮੀ ਨਹੀਂ। ਤੁਸੀਂ ਦਿਲ ਖੋਲ ਕੇ ਸਾਥ ਦਿੰਦੇ ਹੋ, ਪਹਿਲਾਂ ਵੀ ਦਿੱਤਾ ਸੀ। ਪਿਛਲੀ ਵਾਰ ਪੱਖੋਂ
ਪੱਖੋਕੇ ਦੀ ਜਦੋਂ ਪੱਖੋਕੇ ਦੀ
ਪੱਖੋਕੇ ਦੀਆਂ ਮਸ਼ੀਨਾਂ ਜਦੋਂ ਖੁੱਲੀਆਂ ਸੀ, ਆ ਦੂਜਾ ਇਹਦੇ ਇਹਦੀ ਬੈਟਰੀ ਜਦੋਂ ਹੈਲੋ। ਲੋਕ ਸਭਾ ਦੋ ਹਜ਼ਾਰ ਚੌਦਾਂ ਦੀ ਜਦੋਂ ਵੋਟਾਂ ਪਈਆਂ, ਉਸ ਤੋਂ ਬਾਅਦ ਰਿਜ਼ਲਟ ਵਾਲੇ ਦਿਨ ਮੈਨੂੰ ਪਤਾ ਹੈ ਪੱਖੋਕੇ ਦੀਆਂ ਜਦੋਂ ਮਸ਼ੀਨਾਂ ਖੁੱਲੀਆਂ, ਇੱਕ ਐਸੀ ਕਮਾਲ ਪੱਖੋਕੇ ਵਾਲੇ ਨੇ ਕੀਤੀ ਹੈ ਜਿਹੜੀ ਕਾਂਗਰਸ ਜ਼ਿੰਦਗੀ 'ਚ ਨਹੀਂ ਸੋਚ ਸਕਦੀ। ਮਸ਼ੀਨ 'ਚੋਂ ਵੋਟਾਂ ਕਿੰਨੀਆਂ ਨਿਕਲੀਆਂ? ਜ਼ੀਰੋ। ਜਿਹੜਾ ਜਿਹੜਾ ਏਜੰਟ ਸੀ ਉਹ ਵੀ ਝਾੜੂ ਫੇਰ ਗਿਆ, ਇਹਦਾ ਮਤਲਬ ਇੱਕ ਤਾਂ ਹੁੰਦੀ ਨਹੀਂ। ਸੋ ਤੁਹਾਡੇ ਵੱਲੋਂ ਕੋਈ ਕਮੀ ਨਹੀਂ, ਅੱਜ ਵੀ ਉੱਥੇ ਖੜੇ ਹੋ, ਮੈਂ ਤੁਹਾਡੇ ਨਾਲ ਖੜਾ, ਤੁਹਾਡੇ ਵਰਗੇ ਆ, ਬੋਰ ਵਾਲੇ ਟੋਇਆਂ ਚੋਂ ਨਿਕਲੇ ਆ, ਪੱਕਿਆਂ ਨੂੰ ਬਰੋਜ ਲਾ ਕੇ ਆ, ਦੋ ਦੋ ਵਾਲੇ ਇੰਜਣ ਦੇ ਦੋ ਵੀਲਾਂ ਵਾਲੇ ਇੰਜਣ ਦੇ ਸਲੈਂਸਰ ਮੂਹਰੇ ਮੱਛਰਦਾਨੀਆਂ ਲਾ ਕੇ ਸੁੱਤੇ ਹੋਏ ਆ, ਆਸ਼ੇ ਟਰੈਕਟਰ ਤੋਂ ਦੋ ਵਾਰੀ ਬਾਂਹ ਚਲਾਈ ਬੈਠੇ ਆ, ਜੇ ਪਹਿਲਾਂ ਤਾਂ ਸਿਰ ਦੀ ਬੈਕ ਮਾਰਦਾ। ਸੋ ਤੁਹਾਡੇ ਵਰਗੇ ਆ, ਤੁਹਾਡੇ 'ਚ ਹੀ ਰਹਾਂਗੇ। ਤੁਸੀਂ ਪਿਆਰ ਦੇ ਰਹੇ ਹੋ, ਇਹਦਾ ਕੋਈ ਮੁੱਲ ਨਹੀਂ। ਤੁਸੀਂ ਜਿਹੜਾ ਸਤਿਕਾਰ ਦਿੱਤਾ ਉਹਦਾ ਕੋਈ ਮੁੱਲ ਨਹੀਂ। ਲੋਕ ਦੇਖੋ ਨਾਂ ਬਣਾਉਣ ਵਾਸਤੇ ਮੈਂ ਮਸ਼ਹੂਰ ਹੋ ਜਾ ਕਿੰਨਾ ਕੁਛ ਕਰਦੇ ਨੇ। ਗੁਰਦੁਆਰਾ ਸਾਹਿਬ ਨੂੰ ਇੱਕ ਪੱਖਾ ਦਾਨ ਕਰਕੇ ਚਾਰੇ ਪੜਾਂ ਤੇ ਨਾਂ ਲਿਖਾਉਂਦੇ ਨੇ, ਸੇਵਾ ਕਰਾਈ ਫਲਾਣਾ ਸਿੰਘ ਨੇ, ਜਦੋਂ ਪੱਖਾ ਚੱਲਦਾ ਨਾਂ ਦਿਖਦਾ ਨਹੀਂ। ਸਿਆਲ 'ਚ ਕਮੇਟੀ ਪੱਖਾ ਲਾਉਂਦੀ ਹੈ। ਤੁਸੀਂ ਸਾਢੇ ਸਤਾਰਾਂ ਸਾਲ ਦੀ ਉਮਰ 'ਚ ਮੈਨੂੰ ਮਸ਼ਹੂਰ ਕੀਤਾ, ਪੂਰੀ ਦੁਨੀਆ ਜਿੱਥੇ ਜਾਂਦੇ ਆ ਪਿਆਰ ਕਰਦੇ ਹੋ। ਇਸੇ ਪਿਆਰ ਦਾ ਸਦਕਾ ਕਿ ਅਸੀਂ ਥੱਕਦੇ ਨਹੀਂ, ਕਿਉਂਕਿ ਦੁਨੀਆ ਭਰ ਦੀ, ਮੈਂ ਬਾਤ ਕਰਨਾ ਦੋ ਮਿੰਟ, ਦੁਨੀਆ ਭਰ ਦੀ ਕਰੰਸੀ ਡਾਲਰ ਦਾ ਮੁੱਲ ਸੱਠ ਰੁਪਏ ਹੈ ਅੱਜ ਦੇ ਦਿਨ ਚ। ਇੱਧਰ ਕੈਨੇਡਾ ਵਾਲਾ ਪਚਵੰਜਾ ਹੈ, ਆਸਟ੍ਰੇਲੀਆ ਵਾਲਾ ਪੰਜਾਹ ਹੈ। ਦੁਨੀਆ ਭਰ ਦੀ ਕਰੰਸੀ ਦਾ ਕੋਈ ਨਾ ਕੋਈ ਮੁੱਲ ਹੈ, ਪਰ ਜਿਹੜਾ ਤੁਸੀਂ ਪਿਆਰ ਦੇ ਰਹੇ ਹੋ ਇਹਨੂੰ ਦੁਨੀਆ ਦੀ ਕਿਸੇ ਕਰੰਸੀ 'ਚ ਮਿਣਿਆ ਨਹੀਂ ਜਾ ਸਕਦਾ। ਇਹ ਅਣਮੁੱਲ ਹੈ, ਇਹ ਸਭ ਤੋਂ ਵੱਡਾ ਹੈ ਜਿਹੜਾ ਤੁਸੀਂ ਦਿਲਾਂ ਦੇ ਵਿੱਚ ਸਾਨੂੰ ਜਗ੍ਹਾ ਦੇ ਰੱਖੀ ਹੈ। ਆਹ ਗੱਲਾਂ ਮੈਂ ਕਹਿਣ ਆਇਆ ਸੀ। ਮੈਂ ਚਾਹੂੰਗਾ ਤੁਹਾਡਾ ਆਪਣਾ ਬੱਚਾ, ਤੁਸੀਂ ਜਿਹਨੂੰ ਅੱਜ ਐਤਕੀ ਚੁਣਿਆ, ਕੁਲਵੰਤ ਪੰਡੋਰੀ ਐਮਐਲਏ ਮਹਿਲ ਕਲਾਂ, ਉਹ ਵੀ ਇੱਕ ਮਿੰਟ ਲਈ ਤੁਹਾਡਾ ਧੰਨਵਾਦ ਕਰ ਦੇਣ। ਉਸ ਤੋਂ ਬਾਅਦ ਫਿਰ ਮੈਚ ਚੱਲਣਗੇ ਤੇ ਮੈਂ ਫੋਟੋ ਕਰਾ।
ਸਤਿਕਾਰਯੋਗ।